ਲੱਗੇ ਕਿ ਸਾਡਾ ਜੋਸ਼ ਕਿੰਨਾ। ਸੋ ਮੈਂ ਗੱਲ ਨੂੰ ਅੱਗੇ ਤੋਰਦਾ। ਮੈਂ ਗੱਲ ਕਰ ਰਿਹਾ ਸੀ ਗਦਾਰ ਲਹਿਰ ਦੀ। ਕੋਈ ਨਹੀਂ, ਬਹਿ ਜਾਓ, ਬਹਿ ਜਾਓ, ਅੱਜ ਐਡਜਸਟਮੈਂਟ ਕਰ ਲਓ, ਅੱਜ ਡੀ ਦੇ ਵਿੱਚ ਆਉਣ ਨਹੀਂ ਦਿੰਦੇ, ਮੇਰੇ ਵੀ ਬੱਸ ਨਹੀਂ, ਬੱਸ ਤੋਂ ਬਾਹਰ ਆ ਕਹਾਣੀ। ਯੂਥਾਂ ਨੂੰ ਬੇਨਤੀ ਹੈ, ਜਿੱਥੇ ਜਿੱਥੇ ਵੀ ਜਗ੍ਹਾ ਮਿਲਦੀ ਹੈ ਹੁਣ ਖੜ੍ਹ ਜਾਓ, ਸ਼ਾਰਟ ਹੀ ਕਰਨਾ। ਮੈਂ ਗੱਲ ਕਰ ਰਿਹਾ ਗਦਾਰ ਲਹਿਰ ਦੀ। ਅੱਛਾ, ਅੱਜ ਇੱਕ ਐਲਾਨ ਹੋਰ ਕਰਕੇ ਚੱਲੇ ਆ। ਆਹ 3-4 ਦਿਨ ਪਹਿਲਾਂ ਵੀਡੀਓ ਸਬੂਤ ਸਮੇਤ ਪੂਰੀ ਕੌਮ ਨੂੰ, ਪੂਰੀ ਦੁਨੀਆ ਨੂੰ ਦਿਖਾਇਆ ਸੀ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ੍ਹ ਕੇ ਝੂਠ ਬੋਲ ਕੇ ਆਇਆ, ਬੀਬੀ ਜਗੀਰ ਕੌਰ ਝੂਠ ਬੋਲ ਕੇ ਆਈ ਆ। ਆਉਣ ਵਾਲੇ 5-7 ਦਿਨ ਦੇ ਵਿੱਚ ਸਬੂਤਾਂ ਸਮੇਤ, ਸਬੂਤਾਂ ਸਮੇਤ ਇਹਨਾਂ ਦਾ ਇੱਕ ਹੋਰ ਚਿਹਰਾ ਨੰਗਾ ਕਰਾਂਗੇ, ਏਦਾਂ ਹੀ ਹੋਰ ਚਿਹਰਾ ਨੰਗਾ ਕਰਾਂਗੇ। ਇਹਨਾਂ ਦੀਆਂ ਜਿਹੜੀਆਂ ਕਰਤੂਤਾਂ ਨੇ ਉਹ ਸਾਰੀਆਂ ਨੰਗੀਆਂ ਕਰਾਂਗੇ। ਕਹਿੰਦੇ ਜੀ ਅਸੀਂ ਪਾਰਟੀ ਲਈ ਸਮਾਂ ਲਾਇਆ, ਅਸੀਂ ਜੀ ਬੋਲੀ ਜਾਂਦੇ ਸੀ, ਕਹਿੰਦੇ 21 ਐਮਐਲਏ ਬਣਾਤੇ ਚੰਦੂਮਾਜਰਾ ਸਾਹਿਬ ਨੇ। ਮੈਂ ਕਿਹਾ ਐਂ ਦੱਸਿਓ ਵੀ ਚੰਦੂਮਾਜਰਾ ਸਾਹਿਬ ਆਪ ਕਿੰਨੀ ਵਾਰ ਐਮਐਲਏ ਬਣੇ ਨੇ? ਇੱਕ ਵਾਰ, ਸਾਰੀ ਉਮਰ 'ਚ ਇੱਕ ਵਾਰ। ਕਿਉਂ? ਕਦੇ ਵੋਟ ਤਾਂ ਜਾ ਕੇ ਮੰਗੀ ਓ ਨਹੀਂ, ਵੋਟ ਥੋੜ੍ਹਾ ਮੰਗੀ ਆ ਕਦੇ ਜਾ ਕੇ। ਜਾ ਕੇ ਇਹੀ ਕਹਿੰਦੇ ਸੀ ਕਿ ਭਾਈ ਆਹ ਪਿੰਡ ਤੋਂ ਫੰਡ ਕਿੰਨਾ ਇਕੱਠਾ ਹੋਇਆ, ਸਾਰੀਆਂ ਗੱਲਾਂ ਉਧੇੜ ਉਧੇੜ ਕੇ ਰੱਖ ਦੂੰਗਾ, ਹੁਣ ਕਸਰ ਨਹੀਂ ਰੱਖਾਂਗੇ। ਸੋ ਇਹ ਜਿਹੜੇ ਸੁਧਾਰ ਲਹਿਰ ਵਾਲੇ ਨੇ, ਪਹਿਲਾਂ ਆਪਣੇ ਵਿੱਚ ਸੁਧਾਰ ਕਰਨ ਕਿ ਗੁਰੂ ਦੇ ਅੱਗੇ ਖੜ੍ਹ ਕੇ ਸੱਚ ਬੋਲੀਦਾ ਹੁੰਦਾ, ਝੂਠ ਨਹੀਂ ਬੋਲੀਦਾ ਹੁੰਦਾ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜੋ ਨਹੀਂ ਵੀ ਕੀਤਾ, ਜਿਹੜੀ ਗੱਲ ਦੇ ਵਿੱਚ ਕੋਈ ਰੋਲ ਵੀ ਨਹੀਂ ਸੀ, ਉਹ ਵੀ ਇੱਕ ਨਿਮਾਣੇ ਸਿੱਖ ਵਜੋਂ ਝੋਲੀ ਪਾਇਆ। ਕਹਿੰਦੇ ਤਕਰੀਰ ਨਹੀਂ ਕਰਨੀ। ਕਦੇ ਅਕਾਲੀ ਦਲ ਦੇ ਲੀਡਰਾਂ ਨੇ ਗੋਲੀ ਚਲਾਉਣ ਦੇ ਹੁਕਮ ਨਹੀਂ ਦਿੱਤੇ, ਕਦੇ ਅਕਾਲੀ ਦਲ ਦੇ ਲੀਡਰਾਂ ਨੇ ਬੇਅਦਬੀ ਕਰਾਉਣ ਦੇ ਹੁਕਮ ਨਹੀਂ ਦਿੱਤੇ। ਇਹ ਉਹਨਾਂ ਮਾੜੀਆਂ ਏਜੰਸੀਆਂ ਨੇ ਸਾਡੀ ਸਰਕਾਰ ਦੇ ਵਿੱਚ ਕਰਵਾਇਆ, ਪਰ ਆਪਣੀ ਸਰਕਾਰ ਦੇ ਵਿੱਚ ਹੋਣ ਦੀ ਜਿਹੜੀ ਔਖੀ ਖਿਮਾ ਜਾਚਨਾ ਕੀਤੀ ਆ। ਸੋ ਮੇਰੀ ਬੇਨਤੀ ਆ ਸਾਰੇ ਨੌਜਵਾਨਾਂ ਨੂੰ, ਪੰਜਾਬ ਦਿਆਂ ਨੂੰ, ਕਿ ਇਹ ਸੁਧਾਰ ਲਹਿਰ ਵਾਲੇ ਜਿੱਥੇ ਜਿੱਥੇ ਵੀ ਜਾਣ, ਇਹਨਾਂ ਨੂੰ ਝੂਠੇ ਕਹਿ ਕੇ ਲਾਹਨਤੀ ਪੱਤਰ ਭੇਜੋ ਤੇ ਲਾਹਨਤਾਂ ਦਿਓ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣ ਕਿ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ੍ਹ ਕੇ ਝੂਠ ਬੋਲ ਕੇ ਆਏ ਨੇ, ਉਹ ਜਿਹੜੇ ਗੁਰੂ ਦੇ ਨਹੀਂ ਹੋਏ, ਉਹ ਪਾਰਟੀ ਤੇ ਪੰਜਾਬ ਦੇ ਕਦੇ ਨਹੀਂ ਹੋ ਸਕਦੇ। ਇਸ ਲਈ ਬੇਨਤੀ ਹੈ ਸਾਰੀ ਲੀਡਰਸ਼ਿਪ ਨੂੰ ਕਿ ਇਹਨਾਂ ਝੂਠੇ ਬੰਦਿਆਂ ਨੂੰ ਹੁਣ ਮੂੰਹ ਨਾ ਲਾਇਓ। ਬਥੇਰਾ ਨੌਜਵਾਨ ਪੰਜਾਬ ਦੇ ਯੋਗ ਨੌਜਵਾਨ ਕੰਮ ਕਰਨ ਵਾਲੇ ਕੰਮ ਕਰਨ ਲਈ ਤਿਆਰ ਨੇ। ਸੋ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ, ਕਿਉਂਕਿ ਸਮੇਂ ਦੀ ਘਾਟ ਹੈ, ਸੀਨੀਅਰ ਲੀਡਰਸ਼ਿਪ ਬੈਠੀ, ਉਹਨਾਂ ਨੇ ਵਿਚਾਰ ਰੱਖਣੇ ਆ, ਜੈਕਾਰਾ ਲਾਉਣ ਲੱਗੇ ਆ। ਜੇ ਇਹਨਾਂ ਝੂਠੇ ਬੰਦਿਆਂ ਨੂੰ ਸਬਕ ਸਿਖਾਉਣਾ ਤਾਂ ਇੱਥੇ ਬਾਹਾਂ ਖੜ੍ਹੀਆਂ ਕਰਕੇ ਜੈਕਾਰਾ ਲਾ ਕੇ ਦੱਸ ਦਿਓ ਕਿ ਪੰਜਾਬ ਦਾ ਬੱਚਾ ਬੱਚਾ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਨਾਲ ਹੈ। ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ ਦਾ। ਸਟੇਜ ਤੇ ਬਿਰਾਜਮਾਨ ਸਾਡੇ ਸਾਰਿਆਂ ਦੇ ਬਹੁਤ ਸਤਿਕਾਰ ਤੇ ਸਨਮਾਨਯੋਗ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ, ਕਾਰਜਕਾਰੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਸਟੇਜ ਤੇ ਬਿਰਾਜਮਾਨ ਹਰੇਕ ਪੰਜਾਬੀ ਦੀ ਜਿੰਦ ਜਾਨ, ਹਰੇਕ ਪੰਜਾਬੀ ਦੇ ਦਿਲ ਦੀ ਧੜਕਣ, ਸਾਡੇ ਬਹੁਤ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਸਾਬਕਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਸਟੇਜ ਤੇ ਬਿਰਾਜਮਾਨ ਸਰਦਾਰ ਦਲਜੀਤ ਸਿੰਘ ਜੀ ਚੀਮਾ ਸਾਹਿਬ, ਸਟੇਜ ਤੇ ਬਿਰਾਜਮਾਨ ਦਰਜਾ ਬੈ ਦਰਜਾ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਸੀਨੀਅਰ ਲੀਡਰਸ਼ਿਪ ਤੇ ਸਾਹਮਣੇ ਬਿਰਾਜਮਾਨ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰ ਸਾਹਿਬਾਨ, ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ਿਸ਼ ਕੀਤੀ ਵੀ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਤੇ ਬੈਠੇ ਹੋਣ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪੰਜਾਬੀਆਂ ਦੀ ਜਿੰਦ ਜਾਨ, ਤੇ ਫਤਿਹ ਇਹੋ ਜੀ, ਖਾਲਸਾ ਜੀ, ਇਹ ਫਤਿਹ ਪ੍ਰਵਾਨ ਨਹੀਂ ਗੀ। ਮੈਂ ਦੁਬਾਰਾ ਫਤਿਹ ਬੁਲਾਉਣਾ, ਸਾਰਿਆਂ ਨੇ ਪੂਰੇ ਜੋਸ਼ ਖਰੋਸ਼ ਦੇ ਨਾਲ, ਅੱਜ ਪਤਾ ਲੱਗ ਜੇ ਪੰਜਾਬ ਦੇ ਵਿੱਚ ਕਿ ਮੁਕਤਸਰ ਮਾਘੀ ਦੇ ਮੇਲੇ ਤੇ ਕਾਨਫਰੰਸ ਹੋ ਰਹੀ ਹੈ ਔਰ ਉਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸਾਹਿਬ ਪਹੁੰਚ ਚੁੱਕੇ ਹੈ।
ਪੁਲਿਸ ਵਾਲਿਆਂ ਨੂੰ ਕਹਿ, ਆਇਡੈਂਟੀ ਕਾਰਡ ਹੀ ਹੈ ਸਭ ਦੇ। ਕਹਿ ਜੀ ਭਰ ਗਿਆ ਪੰਡਾਲ, ਬਾਦਲ ਸਾਹਿਬ ਦਾ ਬੇਨਤੀ ਹੈ ਕਿ ਇੱਥੇ ਇਹਨਾਂ ਨੂੰ ਵਾਪਸ।
ਮੈਂ ਪੁਲਿਸ ਵਾਲੇ ਵੀਰਾਂ ਨੂੰ ਬੇਨਤੀ ਕਰੂੰਗਾ ਦੋਵੇਂ ਹੱਥ ਜੋੜ ਕੇ ਕਿ ਪ੍ਰਧਾਨ ਸਾਹਿਬ ਦਾ ਆਦੇਸ਼ ਹੈ ਕਿ ਸਾਡੇ ਜਿਹੜੇ ਯੂਥ ਦੇ ਆਗੂ ਆ, ਸਾਰੇ ਯੂਥ ਵਾਲੇ, ਉਹਨਾਂ ਦੇ ਗਲਾਂ 'ਚ ਆਇਡੈਂਟੀ ਕਾਰਡ ਆ, ਸਾਡੇ ਆਪ ਦੇ ਪਰਿਵਾਰ ਦੇ ਜੀ ਆ, ਸਾਰਿਆਂ ਨੂੰ ਅੱਗੇ ਆਉਣ ਦਿੱਤਾ ਜਾਵੇ। ਆ ਜਾਓ ਵੀ, ਆਉਣ ਦੋ, ਆਉਣ ਦੋ ਯਾਰ, ਆ ਜਾਓ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਸਾਰਿਆਂ ਦੇ ਬਹੁਤ ਸਤਿਕਾਰਯੋਗ ਇਸਤਰੀ ਅਕਾਲੀ ਦਲ ਦੇ ਪ੍ਰਧਾਨ ਬੀਬੀ ਹਰਗੋਬਿੰਦ ਕੌਰ ਜੀ, ਉਹ ਆ ਕੇ ਸੰਗਤਾਂ ਦੇ ਦਰਸ਼ਨ ਕਰਨਗੇ। ਉਹਨਾਂ ਦੇ ਬੋਲਣ ਤੋਂ ਪਹਿਲਾਂ ਮੈਂ ਇੱਕ ਜੈਕਾਰਾ ਲਾਊਂਗਾ, ਸਾਰੀ ਸੰਗਤ ਨੇ ਜੋਸ਼ ਖਰੋਸ਼ ਦੇ ਨਾਲ ਜਵਾਬ ਦੇਣਾ। ਬੋਲੇ ਸੋ ਨਿਹਾਲ। ਬੀਬੀ ਹਰਗੋਬਿੰਦ ਕੌਰ ਜੀ।
ਮੇਰੀ ਪੁਲਿਸ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਬੈਰੀਕੇਡ ਰੁਕਣੇ ਨਹੀਂ, ਫਿਰ ਟੁੱਟ ਜਾਣਗੇ, ਔਖਾ ਹੋ ਜਾਏਗਾ। ਮੇਰੀ ਤੁਹਾਡੇ ਚਰਨਾਂ 'ਚ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਇਡੈਂਟੀਫਾਈਡ ਲੋਕ ਖੜ੍ਹੇ ਨੇ, ਇੰਸਪੈਕਟਰ ਸਾਹਿਬ, ਇਹਨਾਂ ਨੂੰ ਅੱਗੇ ਆਉਣ ਦਿਓ, ਅੱਗੇ ਆਉਣ ਦਿਓ। ਸਾਡੇ ਦੋ ਜ਼ਿਲ੍ਹਾ, ਕਿਸੇ ਨੇ ਨਹੀਂ, ਬੈਰੀਕੇਡ ਖੋਲ੍ਹੋ। ਇੰਸਪੈਕਟਰ ਸਾਹਿਬ, ਡੀਐਸਪੀ ਸਾਹਿਬ, ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਅੱਗੇ ਆਉਣ ਦਿਓ। ਲਓ, ਆਹ ਤਾਂ ਆਪੇ ਆ ਗਏ, ਹੜ੍ਹ ਆ ਗਿਆ ਲੋਕਾਂ ਦਾ। ਮੈਂ ਬੀਬੀ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੇ ਵਿਚਾਰ ਸਾਂਝੇ ਕਰਨ।